ਅਸਲਾਮ ਵਾਲੇਕੁਮ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤਮਾਮ ਵੀਰ ਭਰਾ ਠੀਕ ਹੋਵੋਗੇ, ਹੱਸਦੇ ਵਸਦੇ ਚੜ੍ਹਦੀ ਕਲਾ ਦੇ। Welcome ਕਰਦੇ ਹਾਂ ਸਾਡੇ YouTube channel. ਬੋਲੋ ਯਾਰ, ਕੀ ਹੋ ਗਿਆ ਤੁਹਾਨੂੰ?
Wah Punjabi Reaction, Wah Punjabi Reaction.
ਸੁੱਤੇ ਹੋ ਮੈਨੂੰ ਲੱਗਦਾ।
ਨਹੀਂ ਨਹੀਂ, ਸੁੱਤੇ ਨਹੀਂ ਹੈਗੇ ਅਸੀਂ।
ਤੇ ਫਿਰ ਇਹਨਾਂ ਨੂੰ ਜਗਾਉਣ ਵਾਸਤੇ ਇਹਨਾਂ ਨੂੰ ਜਗਾਉਣ ਵਾਸਤੇ ਅਸੀਂ ਪਤਾ ਕੀ ਲੈ ਕੇ ਆਏ ਹਾਂ?
Atma Singh ਐਸ ਕੌਰ ਨਾਲ ਸਾਥ ਦੇਗੀ ਉਹਦਾ, ਜੋ ਕਿ ਮੈਂ ਜਾਗ ਗਿਆ, ਐਸ ਕੌਰ ਦਾ ਨਾਮ ਸੁਣਿਆ, ਮੈਂ ਜਾਗ ਗਿਆ, ਕਿਉਂਕਿ ਐਸ ਕੌਰ ਕੱਲ ਮੈਂ ਜਦੋਂ ਸੁਣੀ ਸੀ ਨਾ ਤੇ ਮੈਨੂੰ ਉਹਦੀ ਆਵਾਜ਼ ਤੇ ਉਹਦੀ ਜਿਹੜੀ ਕਲੀਅਰ ਆਵਾਜ਼ ਸੀਗੀ।
Atma Singh ਦੇ ਐਸ ਕੌਰ। ਤੇ ਹੁਣ ਤੁਸੀਂ ਜਾਗ ਜਾਓਗੇ ਕਿ ਨਹੀਂ ਜਾਗੋਗੇ? ਅੱਛਾ, ਕੜਕ। ਮੈਂ ਕਹਿੰਦਾ ਕੱਲ ਜਿੰਨਾ ਅਸੀਂ ਇੰਜੋਏ ਕੀਤਾ ਨਾ, ਤੁਸੀਂ ਵਿਊਅਰਸ ਤੁਸੀਂ ਵੀ ਦੇਖਿਆ ਹੋਣਾ ਵਾ।
ਤੇ ਅੱਜ ਫਿਰ ਇਸੇ ਕੋਲੋਂ ਐਸ ਕੌਰ ਬਈ ਦੁਬਾਰਾ ਫਿਰ ਅਸੀਂ ਸੁਣਦੇ ਪਏ ਹਾਂ ਕਿ ਸਟਾਰਟ ਹੀ ਕਰਨੇ ਆ ਹੁਣ।
ਹਾਂਜੀ, ਤੇ ਫਿਰ ਕਰੋ ਸਟਾਰਟ।
ਦਿਖਾ ਦੇ, ਆ ਆ ਲੈ, ਆ ਲਾ ਲਈ।
ਜਿਹੜੇ ਸਵੇਰੇ ਉੱਠ ਕੇ ਭਾਬੀ ਦੇ ਹੱਥੋਂ ਬੈੱਡ ਟੀ ਪੀਂਦੇ। ਸਾਡੇ ਵਾਲੇ ਪਾਸੇ ਦਾ ਬਾਈ ਬਿਮਾਰੀਆਂ ਬੜੀਆਂ ਕਸੂਤੀਆਂ ਚੱਲ ਗਈਆਂ। ਕਹਿੰਦੇ ਇੱਕ ਹੋਣਾ ਚਾਹੀਦਾ ਉਹ ਵੀ ਮੁੰਡਾ ਤੇ ਕੁੜੀ ਜੰਮਣ ਨੂੰ ਕੋਈ ਤਿਆਰ ਹੀ ਹੈ। ਅਸੀਂ ਦੋਨੇ ਬੈਠੇ ਕਿਤੇ ਸਲਾਹ ਕਰਦੇ ਸੀ ਵੀ ਆਉਣ ਵਾਲੇ ਵੀਹਾਂ ਸਾਲਾਂ ਨੂੰ ਪੰਜਾਬ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਸਮੱਸਿਆ ਆਉਣ ਵਾਲੀ ਹੈ। ਕਿਹੜੀ? ਵੀ ਸਾਰੇ ਮੁੰਡੇ ਜੰਮਣ ਨੂੰ ਤਿਆਰ ਨੇ ਤੇ ਮੁੰਡਾ ਵਿਆਹੁਣਾ ਕਿੱਥੇ? ਪਹਿਲਾਂ ਜਾ ਕੇ ਮੁੰਡਾ ਯੂਪੀ, ਬਿਹਾਰ ਜਾਂ ਬੰਬੇ, ਕਲਕੱਤੇ ਵਿੱਚ
ਮੈਂ ਕਿਹਾ ਕੀ ਕਿਹਾ, ਕਿਆ ਗੱਲ ਕੀ ਕੀਤੀ ਨੇ, ਬਾਅਦ ਚ ਬੋਲਿਆ ਕਿ
ਕਹਿੰਦਾ ਸਾਰੇ ਮੁੰਡਾ ਵਿਆਹਣ ਤੇ ਇਹ ਨਹੀਂ ਪਤਾ ਕਿ ਵਿਆਹਣਾ ਕਿੱਥੇ ਸੀ।
ਯਾਰ
ਬੁੱਕ ਕਰਾਉਣਾ ਪਿਆ ਕਰਨ, ਨਾਲੇ ਜਾ ਕੇ ਕਿਹਾ ਕਰਨਗੇ ਸ਼ੰਕਰ ਜੀ,
ਹਾਏ
ਸਟਾਈਲ ਦੇਖੋ ਸਟਾਈਲ।
रामू जी,
ਹਾਏ,
ਹਾਏ ਹਾਏ ਹਾਏ,
जो आपके घर में सोनिया पैदा हुई है उनका विवाह मैं राजू के साथ करना।
ਹਾਂ
बोले क्या लेंगे? ਨਾਲ ਤਾਂ ਦੋ ਕਿੱਲੇ ਜ਼ਮੀਨ ਕੁੜੀ ਦੇ ਨਾਂ ਲਿਖਾਇਆ ਕਰਾਂਗੇ ਨਿਆਈ ਵਾਲੀ, ਤੇ ਨਾਲੇ ਸਵਾ ਕੁਆਂਟਲ ਚੌਲ ਪਹਿਲਾਂ ਕਢਾ ਕੇ ਰੱਖਣੇ ਪਿਆ ਕਰਨੇ ਆ ਵੀ ਅੱਜ ਰਾਜੂ ਦੇ ਸਹੁਰਾ ਸਾਹਿਬ ਨੇ ਆਉਣਾ, ਜਿਹੜਾ ਕਣਕ ਦੀ ਰੋਟੀ ਖਾਂਦਾ ਹੀ ਨਹੀਂ।
ਨਹੀਂ ਖਾਂਦਾ।
ਚੌਲਾਂ ਨੂੰ ਵੀ ਭੱਜ ਭੱਜ ਕੇ ਪੈਂਦਾ ਜਿਵੇਂ ਮੁਰਗੀ ਸੀਂਢ ਨੂੰ ਪੈਂਦੀ ਹੁੰਦੀ ਹੈ।
ਸੀਟ ਨੂੰ ਪੈਂਦੀ।
ਜੇ ਮਨਜ਼ੂਰ ਆ ਫਿਰ ਮਾਰ ਦੋ ਤਾੜੀ।
ਹਾਂ, ਬੁੜੀਆਂ ਬਹੁਤ ਇੰਜੋਏ ਕਰਦੇ ਨੇ, ਹਨਾ?
ਮਨਜ਼ੂਰ ਹੈ ਭਈ ਉਹਨਾਂ ਨੂੰ।
ਚਾਹੇ ਧੀ ਆ ਤੇ ਚਾਹੇ ਪੁੱਤ ਹੈ, ਆਪਣੇ ਕਰਮ ਆਪ ਲਿਖਾ ਕੇ ਲਿਆਉਂਦਾ। ਜਿੰਨਾ ਪੁੱਤਾਂ ਨੂੰ ਪਿਆਰ ਕਰਦੇ ਉਹਨਾਂ ਧੀਆਂ ਦਾ ਵੀ ਸਤਿਕਾਰ ਕਰੀਏ। ਸੋ ਧੀਆਂ ਧਿਆਣੀ ਦੇ ਨਾਂ ਤੇ ਜ਼ੋਰਦਾਰ
ਬਿਲਕੁਲ ਬਿਲਕੁਲ,
ਇਹ ਬਿਲਕੁਲ ਸਹੀ ਗੱਲ।
ਵਧੀਆ ਗੱਲ ਕੀਤੀ
ਬਿਲਕੁਲ ਜੀ।
ਖੇਡਣ ਜਾਂ ਮਿੰਨਤ ਕਬੱਡੀ।
ਹੈ।
ਮੇਰੇ ਜਵਾਕਾਂ ਦਾ ਮੈਸੇਜ ਆਇਆ, ਬਾਪੂ ਅੱਜ ਕੱਪੜੇ ਕਿਹੜੇ ਪਾਏ ਆ? ਮੈਂ ਕਿਹਾ ਜਿਹੜੇ ਤੁਸੀਂ ਲੈ ਕੇ ਦਿੱਤੇ ਆ। ਮਨਜੋਤ ਨਗੋਚੀ ਵਾਧਾ, ਬੱਲੀ ਵਿਚਾਰਾ ਸਾਊ ਆ, ਅਜੇ ਪਾਲ ਥੋੜਾ ਜਿਹਾ ਉਂਝੇ ਸਾਊ। ਖੇਡਣ ਜਾਂ ਮਿੰਨਤ ਕਬੱਡੀ, ਆ ਜਾਣਾ ਏ ਜਿੱਤ ਕਬੱਡੀ। ਉਹ ਦੱਸ ਵਿੱਚੋਂ ਕੀ ਲੱਭਦਾ, ਦੱਸ ਵਿੱਚੋਂ ਕੀ ਲੱਭਦਾ ਨੀ ਭੱਬੀ ਜੱਟ ਦੀ ਰੇਡ ਤੇ।
ਹਾਂ ਹਾਂ,
ਹੋ ਗਈ ਸਟਾਰਟ।
ਲਾਤੇ ਖਾੜਾ
ਆ ਵੀ ਹੁਣ ਬੱਚੇ ਜਾ ਗਏ ਨੇ ਵੀਵਰ। ਆ ਦੇਖੋ ਹੁਣ ਕਿੱਦਾਂ ਇਹ ਜੱਫੇ ਲੈਣ।
ਹਲੇ ਤੇ ਐਸ
ਉਹਨੂੰ ਕਹਿ ਰਹੀ ਸਿੱਧੀ ਹੋ, ਕਹਿੰਦਾ ਨਹੀਂ ਹੋਣੀ।
ਖੇਡਣ ਜਾਵੇਂ ਨਿੱਤ ਕਬੱਡੀ, ਆ ਜਾਣਾ ਹੈ ਜਿੱਤ ਕਬੱਡੀ।
ਕਬੱਡੀ ਜਿੱਤ ਕੇ ਵੀ ਆਉਂਦੇ ਫਿਰ।
ਖੇਡਣ ਜਾਵੇਂ ਨਿੱਤ ਕਬੱਡੀ, ਆ ਜਾਣਾ ਹੈ ਜਿੱਤ ਕਬੱਡੀ ਦਰਦ ਵਿੱਚੋਂ ਕੀ ਲੱਭਦਾ?
ਭਾਬੀ ਜੱਟ ਦੀ ਰੇਡ ਤੇ ਡੇਢ ਡੇਢ ਲੱਖ ਲੱਗਦਾ, ਭਾਬੀ ਜੱਟ ਦੀ ਰੇਡ ਡੇਢ ਡੇਢ ਲੱਖ ਲੱਗਦਾ, ਭਾਬੀ ਜੱਟ ਦੀ ਰੇਡ ਤੇ।
ਐਸ ਕੌਰ ਦੀ ਆਵਾਜ਼ ਯਾਰ ਬੜੀ ਕਮਾਲ ਹੈ ਹਨਾ।
ਓ ਸ਼ੌਕ ਦਾ ਭਾਬੀ ਮੁੱਲ ਕੋਈ ਨਾ, ਤੇਰੇ ਤੋਂ ਵੀ ਭੁੱਲ। ਓ ਸ਼ੌਕ ਦਾ ਭਾਬੀ ਮੁੱਲ ਕੋਈ ਨਾ, ਤੇਰੇ ਤੋਂ ਵੀ ਭੁੱਲ ਕੋਈ ਨਾ, ਗੱਲਾਂ ਟੇਢੀਆਂ ਕਰ।
ਖਿੱਚੀ ਚੱਲ ਦਿਓਰਾ, ਛੱਡ ਨਾ ਦੇਵੀਂ ਪੜਨਾ। ਦੱਬੀ ਚੱਲ ਦਿਓਰਾ, ਛੱਡ ਨਾ ਦੇਵੀਂ ਪੜਨਾ। ਖਿੱਚੀ ਚੱਲ ਦਿਓਰਾ।
ਚੱਲ ਆ ਯਾਰ, ਗਿੱਧਾ ਵੀ ਕਮਾਲ, ਭੰਗੜਾ ਵੀ ਬੰਦਾ ਜਵਾਨ।
ਕੱਚੇ ਦੁੱਧ ਦੀ ਅੱਧੀ ਬਾਲਟੀ ਪੀ ਜੇ ਮੂੰਹ ਨੂੰ ਲਾ ਕੇ, ਘਰ ਦੇ ਘਿਓ ਦੀ ਕੁੱਟੀ ਚੂਰੀ ਭੇਜਾਂ ਰੋਜ਼ ਖਵਾ ਕੇ।
ਘਿਓ ਦੀ ਚੂਰੀ।
ਹਾਂਜੀ।
ਹੋ ਕੱਚੇ ਦੁੱਧ ਦੀ ਅੱਧੀ ਬਾਲਟੀ ਪੀ ਜੇ ਮੂੰਹ ਨੂੰ ਲਾ ਕੇ, ਦੇਸੀ ਘਿਓ ਦੀ ਕੁੱਟੀ ਚੂਰੀ ਭੇਜਾਂ ਰੋਜ਼ ਖਵਾ, ਤਾਂ ਹੀ ਤਾਂ ਤੇਰਾ ਲਾਡ ਲਿਆ ਵੇ ਦਗ ਦਗ ਜੇਰਾ ਦਗਦਾ।
ਭਾਬੀ ਜੱਟ ਦੀ ਰੇਡ ਤੇ ਡੇਢ ਡੇਢ ਲੱਖ ਲੱਗਦਾ, ਭਾਬੀ ਜੱਟ ਭਾਬੀ ਜੱਟ ਦੀ ਰੇਡ ਤੇ।
ਅੱਛਾ, ਇਹਨੂੰ ਅਗਰ ਪੂਰਾ ਸਟੇਜ ਦਿੱਤਾ ਜਾਵੇ ਨਾ ਆਤਮਾ ਨੂੰ, ਭਾਈ ਭੰਗੜਾ ਵੀ ਕਮਾਲ ਦਿਖਾਵੇ। ਪਹਿਲੇ ਥੋੜਾ ਬਹੁਤਾ ਕਰ ਲੈਂਦਾ ਮੈਂ ਇੱਥੇ ਥੋੜੀ ਜਗ੍ਹਾ ਦੇ ਵਿੱਚ।
ਉਹ ਚਾਂਪੇ ਹੋ ਕੇ ਘੋਟ ਘੋਟ ਕੇ ਪੀਤੇ ਨੀ, ਉਹ ਜੱਟ ਦੀ ਛਾਤੀ ਮਿਣਦੇ ਆ ਮੁੱਕ ਜਾਣ ਫੀਤੇ। ਉਹ ਚਾਂਪੇ ਹੋ ਕੇ ਘੋਟ ਘੋਟ ਕੇ ਪੀਤੇ ਨੀ, ਉਹ ਜੱਟ ਦੀ ਛਾਤੀ ਮਿਣਦੇ ਆ ਮੁੱਕ ਜਾਣ ਫੀਤੇ। ਉਹ ਕਿਹੜਾ ਕੱਟੀ ਕਹਾਉਂਦਾ ਔਖਾ ਨਹੀਂ ਬਰਾਬਰ ਖੜਨਾ।
ਖਿੱਚੀ ਚੱਲ ਦਿਓਰਾ, ਛੱਡ ਨਾ ਦੇਵੀਂ ਪੜਨਾ। ਦੱਬੀ ਚੱਲ ਦਿਓਰਾ, ਛੱਡ ਨਾ ਦੇਵੀਂ ਪੜਨਾ। ਖਿੱਚੀ ਚੱਲ ਦਿਓਰਾ।
ਕੈਮਰਾਮੈਨ ਨੇ ਕੀ ਕੱਢਣਾ ਯਾਰ ਵਿੱਚੋਂ, ਕਿੰਨਾ ਜ਼ੂਮ ਮਾਰਦਾ ਈ। ਦੇਖ ਲਾ, ਉਹ ਪਿੱਛੇ ਅੰਮਾ ਐ ਕਰਕੇ ਬੈਠੀ ਹੈ, ਹੁਣ ਪਤਾ ਨਹੀਂ ਕੀ ਕਹਿੰਦੇ।
ਹਾਂ।
ਅੰਮਾ ਏਦਾਂ ਬੈਠੀ ਸੀ।
ਵਿੱਚ ਕਬੱਡੀ ਆਤਮਿਆਂ ਵੇ ਰੱਖਦਾ ਧਾਕ ਜਮਾ ਕੇ, ਬੁੱਢੇ ਵਾਲ ਪਿੰਡ ਸਾਰਾ ਮੈਨੂੰ ਦੇਵੇ ਵਧਾਈਆਂ ਆ ਕੇ।
ਵਿੱਚ ਕਬੱਡੀ ਆਤਮਿਆਂ ਦੇ ਰੱਖਦਾ ਧਾਕ ਜਮਾ ਕੇ, ਬੁੱਢੇ ਵਾਲ ਪਿੰਡ ਸਾਰਾ ਮੈਨੂੰ ਦੇਵੇ ਵਧਾਈਆਂ ਆ ਕੇ। ਲਾਣਾ ਦਾ ਸਰਦਾਰਾਂ ਦਾ ਤੂੰ ਟੌਰ ਬਣਾ ਦੇ ਤਗਦਾ।
ਭਾਬੀ ਜੱਟ ਦੀ ਰੇਡ ਤੇ ਡੇਢ ਡੇਢ ਲੱਖ ਲੱਗਦਾ ਹੈ। ਭਾਬੀ ਜੱਟ ਦੀ ਰੇਡ ਤੇ ਡੇਢ ਡੇਢ ਲੱਖ ਲੱਗਦਾ ਹੈ। ਭਾਬੀ ਜੱਟ ਦੀ ਰੇਡ ਤੇ। ਆਹੇ।
ਡੇਢ ਲੱਖ ਲੱਗਦਾ ਜੱਟ ਦੀ ਰੇਡ।
ਜੱਟ ਨੇ ਕੰਮ ਚੱਕਿਆ ਹੈ।
ਉਹ ਟੱਕਰ ਹੁੰਦੀ ਸਾਨ੍ਹਾਂ ਦੀ ਤੇ ਘੱਟ ਕਹਾਉਂਦਾ ਕਿਹੜਾ, ਅੱਜ ਕਬੱਡੀ ਵਿੱਚ ਭਾਬੀਏ ਨਾ ਬੋਲਦਾ ਮੇਰਾ।
Atma Singh ਨੂੰ ਲੱਗਦਾ ਕਬੱਡੀ ਬੜੀ ਪਸੰਦ।
ਅੱਜ ਕਬੱਡੀ ਤੇ ਬੋਲ ਲੈ ਗਿਆ।
ਉਹ ਟੱਕਰ ਹੁੰਦੀ ਸਾਨ੍ਹਾਂ ਦੀ ਤੇ ਘੱਟ ਕਹਾਉਂਦਾ ਕਿਹੜਾ, ਅੱਜ ਕਬੱਡੀ ਵਿੱਚ ਭਾਬੀਏ ਨਾ ਬੋਲਦਾ ਮੇਰਾ। ਅੱਜ ਪੀਰੂ ਦੇ ਪੋਤੇ ਨੇ ਤਾਂ, ਅੱਜ ਪੀਰੂ ਦੇ ਪੋਤੇ ਨੇ ਤਾਂ ਫੋੜ ਟਰੈਕਟਰ ਭਰਤਾ।
ਖਿੱਚੀ ਚੱਲ ਦਿਉਰਾ ਛੱਡ ਨਾ ਦੇਵੀਂ ਪੜਨਾ, ਖਿੱਚੀ ਚੱਲ ਦਿਉਰਾ ਛੱਡ ਨਾ ਦੇਵੀਂ ਪੜਨਾ, ਖਿੱਚੀ ਚੱਲ ਦਿਉਰਾ।
ਦਿਓਰਾ ਕੰਮ ਖਿੱਚੀ ਪਿਆ ਭਾਈ।
ਕੱਚੇ ਦੁੱਧ ਦੀ ਅੱਧੀ ਬਾਲਟੀ ਪੀ ਜੇ ਮੂੰਹ ਨੂੰ ਲਾ ਕੇ, ਘਰ ਦੇ ਘਿਓ ਦੀ ਕੁੱਟੀ ਚੂਰੀ ਭੇਜਾਂ ਰੋਜ਼ ਖਵਾ ਕੇ।
ਦਿਓਰਾ ਕਾਫੀ ਹੋ ਗਿਆ।
ਕੱਚੇ ਦੁੱਧ ਦੀ ਅੱਧੀ ਬਾਲਟੀ ਪੀ ਜੇ ਮੂੰਹ ਨੂੰ ਲਾ ਕੇ, ਦੇਸੀ ਘਿਓ ਦੀ ਕੁੱਟੀ ਚੂਰੀ ਭੇਜਾਂ ਰੋਜ਼ ਖਵਾ ਕੇ। ਤਾਂ ਹੀ ਤਾਂ ਤੇਰਾ ਲਾਡ ਲਿਆ ਵੇ ਦਗ ਦਗ ਜੇਰਾ ਤੱਕਦਾ।
ਭਾਬੀ ਜੱਟ ਦੀ ਰੇਡ ਤੇ ਡੇਢ ਡੇਢ ਲੱਖ ਲੱਗਦਾ ਹੈ। ਭਾਬੀ ਜੱਟ ਦੀ ਰੇਡ ਡੇਢ ਡੇਢ ਲੱਖ ਲੱਗਦਾ ਹੈ।
ਜੱਟ ਸਿੰਘ ਕੁਸ਼ਤੀ ਕਰੇਗਾ?
ਭਾਬੀ ਜੱਟ ਦੀ ਰੇਡ ਤੇ।
ਕਿੰਨੀ ਕੁਸ਼ਤੀ ਕਰੇਗਾ ਫਿਰ ਦੱਸ? ਹੈਂ?
ਮੈਨੂੰ ਤੁਸੀਂ ਦੱਸੋ, ਤੁਸੀਂ ਕੁਸ਼ਤੀ ਕਦੀ ਵੇਖੀ ਹੈ?
ਕੁਸ਼ਤੀ ਵੇਖੀ ਆ, ਕਬੱਡੀ ਵੇਖੀ ਆ, ਕਿਉਂ ਨਹੀਂ ਵੇਖੀ?
ਹੈਂ?
ਹਾਂ, ਖੇਡੀ ਨਹੀਂ, ਖੇਡਣੇ
ਖੇਡੀ ਵੀ?
ਐਡੇ ਐਡੇ
ਯਾਰ, ਖੇਡਿਆ ਨਹੀਂ।
ਇਹ ਤਾਂ ਹੈ ਨਾ ਸਾਡੀ ਸਾਡੀਆਂ ਸਿਹਤਾਂ ਹੈ ਨਾ ਖੇਡਣ ਵਾਲੀਆਂ।
ਜੋਗੇ ਹੈ ਸਹੀ।
ਸੇ ਸਿਹਤ ਹੈ।
ਨਹੀਂ ਖੇਡੀ।
ਦੇਖ ਲੈ,
ਮੈਂ ਖੇਡੀ।
ਤੂੰ ਖੇਡੀ?
ਹਾਂ।
ਮੈਂ ਨਹੀਂ ਵੇਖੀ, ਤੇਰੀ ਨਹੀਂ ਵੇਖੀ।
ਪ੍ਰੂਫ ਦਿਖਾ।
ਤੂੰ ਮੈਨੂੰ ਕਹਿ ਰਿਹਾ ਕਿ ਕੁਸ਼ਤੀ ਖੇਡੀ ਹੈ, ਤੂੰ ਪਾਗਲ ਹੈ, ਮੈਂ ਮੰਨਣਾ ਕੋਈ ਕੁਸ਼ਤੀ ਖੇਡ ਕੇ।
ਨਹੀਂ, ਉਹਦੇ ਵਾਸਤੇ
ਐ ਤੂੰ ਧੌਣ ਤੋਂ ਫੜਨਾ ਫੜਨਾ ਘੁਮਾ ਕੇ
ਤੂੰ ਫੰਡਾ ਦੇਖ,
ਕੁਛ ਵੀ ਨਹੀਂ ਹੈ, ਜਜ਼ਬਾ ਚਾਹੀਦਾ।
ਐ ਤਾਂ ਹੈ।
ਤਾਕਤ
ਕੱਲਾ ਜਜ਼ਬਾ ਵੀ ਭਰਾ ਨਹੀਂ ਚਾਹੀਦਾ, ਤਾਕਤ ਨਾ ਹੋਵੇ, ਜਜ਼ਬਾ ਕੱਢ ਕੇ ਜ- ਜਜ਼ਬਾ ਕੱਢ ਕੇ ਪਰੇ ਨੂੰ ਉੱਥੇ
ਤਾਕਤ ਨਾ ਹੋਵੇ ਤੇ ਭਾਈ ਨਹੀਂ ਚੱਲਦਾ ਕੰਮ।
ਪਰਲੇ ਜਜ਼ਬੇ ਨੂੰ ਜਜ਼ਬੇ ਨੂੰ ਲਟ- ਲਟਕਾ ਕੇ ਖੜੇ ਹੁੰਦੇ ਨੇ ਫਿਰ।
ਮਾਰਾਂ ਉਹਦੇ ਸਾਈਡ ਤੇ।
ਉਹਦੇ ਵਿੱਚ ਦੋ ਬੰਦੇ ਨੇ,
ਅੱਛਾ,
ਦੋ ਬੰਦੇ ਕਿੱਥੇ?
ਇੱਕ ਨੇ ਨੱਸ ਕੇ ਜਾਣਾ।
ਠੀਕ।
ਉਹ ਤਾਂ ਕਬੱਡੀ ਹੈ। ਅੱਛਾ, ਕੁਸ਼ਤੀ ਵਿੱਚ ਵੀ ਐਵੇਂ ਹੁੰਦਾ ਕੀ? ਨਹੀਂ, ਕੁਸ਼ਤੀ ਤੇ ਉਹ ਹੈ ਫੜਦਾ
ਨਹੀਂ, ਕੁਸ਼ਤੀ ਦੋ ਤਰ੍ਹਾਂ ਦੀ ਹੁੰਦੀ ਹੈ ਮੇਰੇ ਖਿਆਲ ਨਾਲ, ਇੱਕ ਚੰਡਾਂ ਵਾਲੀ ਹੁੰਦੀ ਹੈ, ਇੱਕ ਵੈਸੇ ਹੁੰਦੀ ਹੈ।
ਹਾਂ, ਇੱਕ ਬੈਠੇ
ਚੰਡਾ।
ਹਾਂ।
ਉਹ ਵੀ ਲੱਗਾ ਦੱਸਣੇ।
ਇਹਦੇ ਅੱਗੇ ਚੰਡਾ ਵਾਲਾ ਨਾਂ ਨਾ ਲੈ।
ਤੇ ਚੰਡ ਖਾਣ ਵਾਸਤੇ ਮੇਰੀ ਗੱਲ ਸੁਣ, ਤੈਨੂੰ ਲੱਗਦਾ ਕਿ ਸਾਨੂੰ ਕਿਸੇ ਚੰਡ ਸਾਨੂੰ ਕਿਸੇ ਚੰਡ ਪੈ ਜਾਵੇ, ਅਸੀਂ ਤਾਂ ਉੱਠਣਾ ਨਹੀਂ ਮੁੜ ਕੇ, ਕੁਸ਼ਤੀ ਕਿਹਨੇ ਖੇਡਣੀ?
ਇੱਕ ਮਿੰਟ ਦੱਸ ਦਿਆਂ, ਫਿਰ ਗੱਲ ਕਰੇਗਾ ਨਾ, ਦੱਸ ਦੇ ਫਿਰ।
ਨਹੀਂ।
ਲੋ ਜੀ ਗਾਇਸ, ਇਹ ਨਹੀਂ ਇਹ ਕੁਸ਼ਤੀ ਖੇਡਦੇ।
ਹਾਂਜੀ, ਤੇ ਕੈਮਰਾ ਤੇ ਲਗਾ।
ਤੇ ਜਿਹੜਾ ਜਿਹੜਾ ਕੁਸ਼ਤੀ ਵੇਖਣਾ ਚਾਹੁੰਦਾ ਹੈ, ਉਹ ਕਮੈਂਟ ਚ ਲਾਜ਼ਮੀ ਦੱਸੇ
ਸਾਨੂੰ
ਨਹੀਂ, ਕੁਸ਼ਤੀ ਫਿਰ ਦਿਖਾਏਗਾ ਤੇ ਨਾ ਅਗਲਾ ਬੰਦਾ ਕੌਣ ਆ ਤੇਰਾ?
ਤੇ। ਹਾਂ। ਤੂੰ।
ਮੈਂ ਨਹੀਂ ਖੇਡਣੀ ਪਈ ਤੇਰੇ ਨਾਲ। ਇਹ ਉਹੀ ਕਹਿੰਦਾ ਮੁੰਡਾ
ਨਹੀਂ, ਅਗਰ ਤੂੰ ਵੇਖਿਆ ਜਾਵੇ ਨਾ, ਚੜ੍ਹਦੇ ਪੰਜਾਬ ਦੇ ਵਿੱਚ ਕੁਸ਼ਤੀ ਨੂੰ ਬੜਾ ਮਾਇਨਾ ਦਿੱਤਾ ਜਾਂਦਾ ਹੈ,
ਇਹ ਤਾਂ
ਯਾਰ, ਉਹ ਕੋ- ਉਹ ਤੇ ਆਪਾਂ ਵੀ ਵੇਖਦੇ
ਕਬੱਡੀ ਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਿਲਕੁਲ, ਉਹ ਤੇ ਹੈ
ਨੇ ਉੱਥੇ ਇੱਥੇ ਚੁੱਪ ਭਾਈ, ਬੜੇ ਮੈਚ ਹੁੰਦੇ ਆ, ਆਪਣੇ ਪਾਕਿਸਤਾਨ ਦੀ ਟੀਮਾਂ ਨੇ ਵੇ ਕੁਸ਼ਤੀ ਦੇ ਕਿਉਂ ਨਹੀਂ ਹੈਗੇ
ਅਖਾੜੇ ਹੀ ਬੜੇ ਆ ਉੱਥੇ। ਇੱਧਰ ਆਪਣੇ ਵਾਲੀ ਸਾਈਡ ਤੇ ਥੋੜਾ
ਹਾਂ, ਕੁਸ਼ਤੀ ਦੀਆਂ ਟੀਮਾਂ ਨੇ, ਕਬੱਡੀ ਦੀਆਂ ਟੀਮਾਂ ਨੇ।
ਨੇ? ਹਾਂ, ਤੇ ਬਾਕੀ ਇਹ ਹੈਗੀ ਕਿ ਮੈਂ ਗੱਲ ਕਰਾਂਗਾ, ਉਹੀ ਗੱਲ ਤੁਸੀਂ ਕਰਦੇ ਪਏ ਹੋ ਕਿ ਮੁੰਡੇ ਨੇ ਜਵਾਕ ਜੰਮਣਾ, ਪਰ ਮੁੰਡਾ ਸੋਚੇ ਵੀ ਨਿਆਣਾ ਕਿੱਥੇ ਹੈ। ਠੀਕ ਹੈ, ਤੇ ਉਮੀਦ ਕਰਦਾ ਕਿ ਤੁਹਾਨੂੰ ਵੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਵੇਗੀ। ਅਸੀਂ ਅਸੀਂ ਤਾਂ ਬਹੁਤ ਇੰਜੋਏ ਕਰਦੇ, ਤੁਸੀਂ ਵੇਖ ਰਹੇ ਹੋਗੇ।
ਜੀ।
ਠੀਕ ਹੈ, ਸਾਨੂੰ ਤਾਂ ਕੁਝ ਕਹਿਣ ਦੀ ਜ਼ਰੂਰਤ ਨਹੀਂ ਕਿਉਂਕਿ ਤੁ- ਤੁਹਾਨੂੰ ਅਸੀਂ ਨਜ਼ਰ ਆ ਰਹੇ ਹੁੰਦੇ ਕਿ ਅਸੀਂ ਕਿੰਨਾ ਕੁ ਇੰਜੋਏ ਕਰਦੇ ਪਏ ਹਾਂ।
ਬਿਲਕੁਲ ਜੀ, ਬਿਲਕੁਲ।
ਬਾਕੀ ਕੁਸ਼ਤੀ ਤੁਸੀਂ ਅਗਰ ਵੇਖਣਾ ਚਾਹ ਰਹੇ ਹੋ ਤਾਂ ਸ਼ਫਕਤ ਭਾਈ ਦੀ ਕੁਸ਼ਤੀ ਮੈਂ ਕਿਤੇ ਰਿਕਾਰਡ ਕਰਵਾ, ਹਾਂ, ਫਿਰ ਲੱਭ ਕੇ ਤੁਹਾਨੂੰ ਦਿਖਾ ਦਾਂਗੇ।
ਬਸ ਤੇ ਕਮੈਂਟ ਕਰ ਦਿਓ ਫਿਰ। ਸ਼ਬੀਰ ਭਾਈ ਦੀ ਤੇ ਸ਼ਫਕਤ ਭਾਈ ਦੀ ਕੁਸ਼ਤੀ ਦਿਖਾਵਾਂਗੇ।
ਮੈਂ ਨਹੀਂ ਲੜਨਾ, ਮੇਰਾ ਜਵਾਬ ਮੇਰਾ ਮੈਂ
ਨਹੀਂ, ਆਪਾਂ ਦੋਵੇਂ ਹੀ।
ਇਹ ਚੰਡਾਂ ਵਾਲੀ ਲੜਨਗੇ,
ਲਓ ਜੀ।
ਡਾਡਾ ਵੀ ਮੇਰੇ ਨਾਲ
ਹਾਂ।
ਐਵੇਂ ਉੱਡ ਕੇ ਚੰਡ।
ਸ਼ਫਕਤ ਡਾਡਾ ਹੈ।
ਹਾਂਜੀ, ਤੇ ਫਿਰ ਲਾਜ਼ਮੀ ਕਮੈਂਟ ਕਰਿਓ।
ਉਮੀਦ ਅਗਲੀ ਵੀਡੀਓ 'ਚ ਮਿਲਦੇ।
ਇਨਸ਼ਾਅੱਲਾ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਰੱਖਿਓ ਖਿਆਲ, ਅੱਲਾ ਹਾਫਿਜ਼।